ਇਹ ਕਿਵੇਂ ਬਣੂਗਾ ਜੀ ਅੱਜ ਜਿਹੜਾ ਤੂੰ? ਹਾਂਜੀ, ਕੈਸੇ ਬਣੇਗਾ?
Paneer बनाएंगे।
ਸਾਨੂੰ ਤਾਂ ਹਿਸਾਬ ਨਾ, ਅਸੀਂ ਤਾਂ ਉਹੀ ਆ, ਨਹੀਂ ਪਤਾ ਮੂੰਗੀ ਬਣਾ ਦਿੰਦੇ ਜੀ।
तो है नहीं हमारे।
ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉੱਠ ਗਏ ਜੀ, ਅੱਜ ਥੋੜਾ ਲੇਟ ਉੱਠਿਆਂਗੇ। ਰਾਤ ਹਨੇਰੀ ਨੇ ਹਵਾ ਬਹੁਤ ਠੱਠ ਕੀਤਾ, ਬਹੁਤ ਮਿੱਟੀ ਸੀਗੀ। ਤੇ ਡੀਕੇ ਨੇ ਬਣਾਈ ਆ ਸਵੇਰੇ ਸਵੇਰੇ ਚਾਹ, ਹਰਪਾਲ ਤਾਂ ਗਿਆ ਕੰਮ ਤੇ।
ਅੱਜ ਉਹ ਕਾਹਤੋਂ ਟਾਈਮ ਨਾਲ ਜਾ ਵੜਿਆ ਓਏ?
ਪਤਾ ਨਹੀਂ ਕਿਉਂ ਟਾਈਮ ਨਹੀਂ ਭੱਜ ਗਿਆ।
ਮੈਂ ਕਿਹਾ ਮਾੜੀ ਮੋਟੀ ਕਰਦੀ ਸਫਾਈ ਜੀ। ਕਹਿ ਜਾ ਬੜਾ।
ਵਧੀਆ ਕੀਤਾ, ਵਧੀਆ ਕੀਤਾ, ਵਧੀਆ ਕੀਤਾ ਪੂਰਾ। ਟੈਨਸ਼ਨ ਬੈਟਨ ਕਰਤਾ ਕੰਮ।
ਉਹ ਜੇ ਜੱਟ ਵਿਗੜ ਗਿਆ।
ਚੱਲ ਚੱਲ ਗਏ, 4 ਮਿੰਟ ਰਹਿ ਗਏ ਆਪਣੇ। ਤੇ ਚੌਲ ਸਾਡੇ ਪੈਕ ਕਰ ਲਏ ਬਈ ਅਸੀਂ। ਰਾਤ ਸਾਡੀ ਅੱਲ ਵਾਲੀ ਸਬਜ਼ੀ ਬਚੀ ਸੀ ਅੱਲ ਦੀ। ਚੱਕ ਛੇਤੀ ਛੇਤੀ ਬਾਬਾ, ਆ ਜਾ ਚੱਲੀਏ। ਕੱਲ 25 ਮਿੰਟ ਲੇਟ ਸੀ ਬਾਈ, ਅੱਜ ਫੇਰ 10 ਮਿੰਟ ਲੇਟ ਹੋ ਗਏ। ਬਹੁਤ ਕਾਹਲੀ ਕਰਦੇ ਆ ਪਰ ਫੇਰ ਲੇਟ ਹੋ ਜਾਂਦੇ ਆ। ਰਾਤ ਵਾਲੇ ਝੱਖੜ ਝੋਲੇ ਦਾ ਅਸਰ ਬਈ ਸਟੋਰ 'ਚ ਵੀ ਦੇਖਣ ਨੂੰ ਮਿਲਿਆ। ਦੇਖੋ ਕਿਵੇਂ ਅੰਦਰ ਮਿੱਟੀ ਮਿੱਟੀ ਚੜ ਗਈ ਸਾਰੇ ਪਾਸੇ। ਹੁਣ ਕਰਾਂਗੇ ਸਾਫ ਸਫਾਈਆਂ ਅਸੀਂ। ਹੈਂ, ਸਾਰੀਆਂ ਡਿਸਪਲੇਆਂ ਦਾ ਬਾਈ ਬੁਰਾ ਹਾਲ ਹੋ ਗਿਆ। ਆਹ ਦੇਖ, ਸਾਰੀਆਂ ਭਰੀਆਂ ਪਈਆਂ ਮਿੱਟੀਆਂ ਨਾਲ, ਕਿਵੇਂ ਚੜੀ ਆ ਮਣ ਮਣ ਮਿੱਟੀ ਇਹਨਾਂ 'ਚ। ਮੁੰਡਿਓ, ਤੁਸੀਂ ਗਏ ਨਹੀਂ ਉਧਰ ਛਬੀਲ ਤੇ? ਉਹ ਸਾਹਮਣੇ ਛਬੀਲ ਚੱਲੀ ਜਾਂਦੀ ਹੈ। ਹੈਂ?
ਤੂੰ ਨਹੀਂ ਗਿਆ?
ਮੈਂ ਜਾਨਾ ਗਾ, ਲਾ ਕੇ ਆਉਣਾ। ਤੂੰ ਤਾਂ ਇੱਕ ਰਾਉਂਡ ਲਾਇਆ।
ਇੱਕ ਤਾਂ ਉੱਥੇ ਮਿੱਠਾ ਘੱਟ ਹੈ।
ਮਿੱਠਾ ਘੱਟ ਹੈ, ਠੰਡਾ ਦੀ, ਠੰਡਾ।
ਅੱਛਾ, ਹੁਣ ਤੁਹਾਡੀਆਂ ਡਿਮਾਂਡਾਂ ਵੱਧ ਗਈਆਂ ਹੈਂ?
ਦੂਜਾ ਉੱਥੇ ਠੰਡਾ ਘੱਟ ਹੈ।
ਹਾਂ। ਹੋ ਗਏ ਬਾਈ ਫ੍ਰੀ। ਅੱਜ ਸ਼ਨੀਵਾਰ ਸੀ, ਕੰਮ ਬਹੁਤ ਸੀਗਾ। ਢੂਆ ਅੱਜ ਵੀ ਨਹੀਂ ਸਿੱਧਾ ਕਰਨ ਤੇ ਕਸਟਮਰ ਬਹੁਤ ਸੀਗੇ। ਹਰਪਾਲ ਉਹ ਬੈਠਾ, ਦੇਖ ਕਿਵੇਂ ਉੱਲੂ ਵਾਂਗੂ ਝਾਕੀ ਜਾਂਦਾ ਗਾ। ਤੇ ਇਸ ਦੁਕਾਨ ਤੇ ਆ ਗਏ ਅੱਜ। ਅੱਗੇ ਆਪਾਂ ਕਿਸੇ ਪਾਸੇ ਹੋਰ ਜਾਂਦੇ ਹੁੰਦੇ ਆ, ਮੈਂ ਵੀ ਫੁੱਦੂ ਗੱਲਾਂ ਕਰੀ ਜਾਂਦਾ। ਅੱਗੇ ਦੁਕਾਨ ਤੇ ਆ ਗਏ। ਹਾਂਜੀ।
ਗੱਲਾਂ ਬਾਤਾਂ ਚੰਗੀਆਂ ਨਹੀਂ ਅੱਜ।
कैसे हो Sir जी?
कैसे हो? घर नहीं जाना?
क्या क्या ले लिया जी आपने? आप तो कोल्ड ड्रिंक भी पीते हो जी।
स्कॉच है, एक मांझा है। आज मैं डिनर नहीं करूंगा।
क्या जी?
बठिंडा गया था, मैंने बिरयानी खा ली, वो भी फुल।
अच्छा। ਚੱਲ ਹਰਪਾਲ।
बच ही नहीं रहा।
ਆਪਣਾ ਤਾਂ ਲੈ ਖਰੀਦ ਕੁਛ। ਨਹੀਂ ਖੁੱਲਦਾ ਜੀ। ਖੁੱਲ ਗਿਆ ਜੀ, ਖੁੱਲ ਗਿਆ।
खुल गया।
ਮੁੱਕੀਆਂ ਨਹੀਂ ਖੋਲਦਾ।
नहीं, मैंने पता कैसे खोला ये?
ਹਾਂਜੀ।
ये ऐसे ऐसे करा।
ਹਾਂਜੀ।
फिर ऐसा मार दिया जोर से।
ਹਾਂ। ਡੀਕੇ ਚਾਬੀ ਨਾਲ ਹੀ ਲੈ ਗਿਆ ਘਰੇ ਜਾਂਦਾ ਹੋਇਆ।
देखा?
ਉਹ ਮੰਨਦਾ। ਲੈ, ਆ ਹੁਣ ਪਹੁੰਚਿਆ ਜੀ।
ਹਥਿਆਰ ਹੁਣ ਲੈ ਕੇ ਆਇਆ ਸੀਗਾ। ਅਸੀਂ ਤਾਂ ਦਾਲ ਸਬਜ਼ੀ ਬਾਈ ਉਹੀ ਬਣਾਉਣੀ ਸੀਗੀ ਜਿਹੜੀ ਰੋਜ਼ ਮੂੰਗੀ ਮਸਰੀ ਜਾਂ ਕੁਛ ਹੋਰ ਬਣਾਉਣੇ ਹੁੰਦੇ ਆ, ਬਸ ਲੱਲਾ ਲੱਲਾ ਭੱਬਾ ਜਾ। ਪਰ ਆਹ ਸਾਡੇ Sir ਕਹਿੰਦੇ ਅੱਜ ਅਸੀਂ ਬਣਾਵਾਂਗੇ। ਆਹ ਲੈ ਆਏ ਪਨੀਰ, ਪਤਾ ਨਹੀਂ ਕਿਵੇਂ ਬਣਾਉਣਗੇ। ਨਾਲ ਮਟਰ ਮੁਟਰ ਤਾਂ ਕੁਛ ਲੈ ਨਹੀਂ, ਮੈਂ ਤਾਂ ਕਿਹਾ ਸੀ ਮਟਰ ਜੀ, ਕਹਿੰਦੇ ਨਹੀਂ ਆਈਂ ਬਣਾਵਾਂਗੇ। ਇੱਕ ਆਹ ਉਹ ਕੀ ਹੁੰਦੀ ਆ ਦਾਲਚੀਨੀ, ਟਿਫਨ ਧੋਣ ਵਾਲਾ। ਇਹ ਕਿਵੇਂ ਬਣੂਗਾ ਜੀ ਅੱਜ ਜਿਹੜਾ ਤੂੰ? ਹਾਂਜੀ, ਕੈਸੇ ਬਣੇਗਾ?
ये पनीर बनाएंगे। अब ग्राइंडर तो है नहीं हमारे पास।
ਸਾਨੂੰ ਤਾਂ ਹਿਸਾਬ ਨਹੀਂ ਜੀ। ਨਾ ਅਸੀਂ ਤਾਂ ਉਹੀ ਆ, ਨਹੀਂ ਪਤਾ ਮੂੰਗੀ ਬਣਾ ਦਿੰਦੇ ਜੀ ਤੇ ਜਾਂ ਫਿਰ ਆਲੂ ਉੱਲ।
हाँ, कहाँ पे?
ਅਸੀਂ ਜੇ ਅਸੀਂ ਬਣਾਉਂਦੇ ਜੀ।
हाँ
ਅੱਜ ਤੁਸੀਂ ਨਵੀਂ ਰੈਸਪੀ ਖਵਾਓਗੇ ਜੀ, ਕੁਛ ਨਵਾਂ ਬਣਾ ਕੇ।
हाँ, नहीं अभी देखते हैं।
ਨਾ ਅਸੀਂ ਤਾਂ ਤੁਹਾਨੂੰ ਪਤਾ ਹੀ ਆ ਫਿਰ ਉਹੀ ਮੂੰਗੀ ਮਸਰੀ ਚੱਲਦੀ ਆ ਸਾਡੇ ਕੋਲ ਤਾਂ ਵੱਧ, ਜਾਂ ਚੌਲ ਚੂਲ।
नहीं नहीं नहीं, आज पनीर बनाएंगे।
ਠੀਕ ਹੈ ਜੀ। ਇਹ ਕੀ ਚੀਜ਼ ਹੈ ਜੀ?
ये खड़े मसाले हैं।
ਖੜੇ ਮਸਾਲੇ ਜੀ।
हाँ जी, इनको डालना तो कूट के होता है, लेकिन अब
ਅਸੀਂ ਤਾਂ ਪਹਿਲੀ ਵਾਰੀ ਸੁਣਿਆ ਜੀ ਇਹ ਖੜੇ ਮਸਾਲੇ।
खड़े मसाले हैं, दालचीनी का डंडा है।
ਖੜੇ ਮਸਾਲੇ ਪਹਿਲਾਂ ਨੇ ਅਸੀਂ ਨਹੀਂ ਕਦੇ ਸੁਣਿਆ ਜੀ ਇਹ। ਅਸੀਂ ਨਹੀਂ ਕਦੇ ਸੁਣਿਆ ਖੜੇ ਮਸਾਲੇ।
नहीं सुना है?
ਨਹੀਂ ਜੀ।
क्या बात कर, ऐसा हो ही नहीं सकता है।
ਹਰਪਾਲ, ਤੂੰ ਖੜੇ ਮਸਾਲੇ ਸੁਣਿਆ ਕਦੇ? ਖੜੇ ਮਸਾਲੇ ਹਰਪਾਲ ਨੇ ਵੀ ਨਹੀਂ ਸੁਣਾ ਜੀ।
ये भी नहीं देखा आप लोगों ने?
ਦਾਲਚੀਨੀ ਇਹ ਦੇਖ, ਇਹਦਾ ਪਤਾ ਜੀ, ਇਹ ਪਤਾ ਮੈਨੂੰ, ਇਹ ਵੀ ਮੈਨੂੰ ਉਦੋਂ ਦਾ ਪਤਾ ਜੀ, ਮੈਂ ਜਿੰਮ ਲਾਉਂਦਾ ਸੀ ਜਦੋਂ ਹੁੰਦਾ ਸੀ, ਉਦੋਂ ਸ਼ੇਕ 'ਚ ਪਾਉਂਦਾ ਹੁੰਦਾ ਸੀ ਮੈਂ ਇਹ।
हाँ हाँ, किसमें?
ਉਹ ਸ਼ੇਕ ਨਹੀਂ ਬਣਾਤੇ ਜੀ, ਉਹਦੇ 'ਚ ਪਾਉਂਦਾ ਹੁੰਦਾ ਸੀ ਮੈਂ, ਰਗੜੀ ਹੋਈ।
हाँ अच्छा, हाँ समझ, दालचीनी का टुकड़ा।
ਹਾਂਜੀ, ਦਾਲਚੀਨੀ। ਦੇਖਦੇ ਹਾਂ ਅੱਜ Sir ਕਿਵੇਂ ਬਣਾਉਣਗੇ ਪਨੀਰ।
हाँ जी, पनीर बनेगा। पनीर खाओ मस्त। इससे पहले भी बनाया पनीर?
ਨਹੀਂ, ਅਸੀਂ ਨਹੀਂ ਬਣਾਇਆ। ਅੱਜ ਤਾਂ ਤੁਹਾਨੂੰ ਪਤਾ ਤਾਂ ਹੈਗਾ ਜੀ ਕੀ ਕੀ ਸਬਜ਼ੀਆਂ ਬਣਾਉਂਦੇ ਹੁੰਦੇ ਆ,
हाँ
ਬਸ ਵਹੀ ਬਣਾਤੇ ਆ ਜੀ, ਹੋਰ ਨਹੀਂ ਸਾਨੂੰ ਆਉਂਦਾ ਕੁਛ।
नहीं, बनाना चाहिए, सब कुछ बनाओगे तभी आना सीखना सही है ना।
ਆਹ ਸਿੱਖ ਜਾਂਗੇ ਜੀ ਬਸ ਹੁਣ।
हाँ।
ਆਹ ਦੇਖਦੇ ਆ ਕਿਵੇਂ ਬਣਾਉਂਦੇ ਹੋ ਤੁਸੀਂ, ਦੇਖੀ ਜਾਂਦੇ ਆ, ਸਿੱਖ ਜਾਂਗੇ ਇਹ।
खाना है।
ਟਮਾਟਰ ਵੀ ਐ ਗ੍ਰਾਈਂਡ ਕਰਕੇ ਪੈਂਦੇ ਜੀ ਇਹਦੇ ਚ?
हाँ बिल्कुल, ये ग्राइंड तो नहीं हो रहे हैं।
ਉਹ ਗ੍ਰਾਈਂਡ ਵਾਲਾ ਕੰਮ ਹੀ ਹੋ ਗਿਆ ਜੀ ਹੁਣ ਤਾਂ।
हाँ, अभी क्या करें, अभी ग्राइंड तो है नहीं अपने पास, तो हम इससे, ये भी अच्छा होता है वैसे, इससे भी अच्छा छिलर हो जाता है, बहुत अच्छा।
ਠੀਕ ਹੈ ਜੀ। ਹੁਣ ਵਾਰੀ ਆ ਗਈ ਜੀ ਪਨੀਰ ਦੀ।
हाँ जी।
ਮੈਨੂੰ ਐਂ ਲੱਗਦਾ ਜੀ ਅਸੀਂ ਬਲੌਗ ਬਣਾਉਂਦੇ ਬਣਾਉਂਦੇ ਕਿਤੇ ਸਬਜ਼ੀ ਗਾਣਾ ਬਣਾਉਣ ਲੱਗ ਸੀਗੇ, ਇਹੀ ਕੰਮ ਚਲਾ ਲਏ। ਹਰਪਾਲ ਸਿੱਖ ਸਿੱਖ ਕੇ ਆਪਾਂ। ਕਿਵੇਂ ਬਣਿਆ ਜੀ? ਅੱਛਾ ਗਾ?
अभी खाने के बाद पता चलेगा।
ਸਮੈਲ ਤਾਂ ਪੂਰੀ ਨਹੀਂ, ਟੇਸਟ ਤਾਂ ਪੂਰੀ,
टेस्ट तो पता चले,
ਖੁਸ਼ਬੂ ਤਾਂ ਪੂਰੀ ਵਧੀਆ ਆਉਂਦੀ ਹੈ ਜੀ।
खाने के बाद पता चलेगा।
ਚੌਲ ਖਾ ਲਏ ਬਾਈ, ਪਨੀਰ ਬਹੁਤ ਵਧੀਆ ਬਣਾਇਆ ਸੀ Sir ਨੇ, ਬਹੁਤ ਵਧੀਆ ਸੀਗਾ। ਤੇ ਹਰਪਾਲ ਤਾਂ ਸੌਂ ਗਿਆ ਤੇ ਮੈਂ ਵੀਡੀਓ ਐਡਿਟ ਕਰੀ ਜਾਂਦਾ ਸੀ, ਬਸ ਥੋੜ੍ਹੀ ਹੀ ਰਹਿ ਗਈ। ਡੀਕੇ ਗਿਆ ਰਾਜਸਥਾਨ, ਥੋੜ੍ਹੀ ਪ੍ਰੋਬਲਮ 'ਚ ਵੀ ਗਿਆ ਗਾ, ਕੋਈ ਕੰਮ ਵੀ ਸੀ ਉਹਨੂੰ ਤੇ ਵਿਆਹ ਵੀ ਗਿਆ ਗਾ। ਅਸੀਂ ਵੀ ਪਹਿਲਾਂ ਨਾਲ ਜਾਣਾ ਸੀਗਾ, ਮੈਂ ਤੇ ਹਰਪਾਲ ਨੇ ਵੀ ਨਾਲ ਜਾਣਾ ਸੀ। ਅਸੀਂ 14 ਤਰੀਕ ਨੂੰ ਜਾਣਾ ਸੀ। ਮੈਂ ਕਿਹਾ ਨਾਲੇ ਚਲੋ ਉੱਥੇ ਵੀਡੀਓ ਬਣਾ ਕੇ ਲਿਆਵਾਂਗੇ ਵਧੀਆ, ਤੇ ਨਾਲੇ ਉੱਧਰ ਨੂੰ ਜਾ ਆਵਾਂਗੇ ਰਾਜਸਥਾਨ ਕਨੀ, 2 ਦਿਨ ਛੁੱਟੀਆਂ ਲੈ ਕੇ। ਪਰ ਉਹਨੂੰ ਪਹਿਲਾਂ ਜਾਣਾ ਪੈ ਗਿਆ ਕਿਸੇ ਕੰਮ ਕਰਕੇ, ਜ਼ਰੂਰੀ ਕਰਕੇ, ਨਹੀਂ ਅਸੀਂ ਵੀ ਨਾਲ ਹੀ ਜਾਂਦੇ। ਤੇ ਠੀਕ ਹੈ ਜੀ, ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।